ਡੀਆਈਜੀ ਮਨਦੀਪ ਸਿੱਧੂ ਜਿਹੜਾ ਕਹਿੰਦਾ ਸੀ ਅਸੀਂ ਕਿਹੜਾ ਰਿਟਾਇਰ ਹੋ ਜਾਣਾ, ਉਹਨੂੰ ਕਹਿਣਾ ਪੁੱਤ ਤੂੰ ਰਿਟਾਇਰ ਹੋ ਗਿਆ ਕਿ ਹੈਗਾ ਹਜੇ? ਆ ਤੇਰੀ ਹਿੱਕ ਤੇ ਮੂੰਗ ਦਲਤਾ ਪੂਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਤੇ ਪੂਰੇ ਮੁਲਕ ਦੇ ਵਿੱਚ ਆ ਬੈਠੇ। ਉਹਨਾਂ ਦਾ ਵਿਧਾਇਕ ਕਹਿੰਦਾ ਜੇ ਟਰਾਲੀਆਂ ਦੀਆਂ ਅਸੀਂ ਜਾਂਚਾਂ ਕਰਾਉਣ ਲੱਗੇ ਤੇ ਸਰ ਗਿਆ, ਸਾਡੇ ਟੱਕ ਚੋਂ ਦਾਤਰੀ ਗਾਂਹ ਹੋ ਜੇ ਸਾਨੂੰ ਉਹਦਾ ਫਿਕਰ ਪੈ ਜਾਂਦਾ, ਤੇ ਤੂੰ ਕਹਿੰਦਾ ਟਰਾਲੀ ਦੀ ਜਾਂਚ ਨਹੀਂ ਕਰਾਉਣੀਗੀ। ਉਹ ਕਹਿੰਦਾ ਫਿਰ ਤਾਂ ਸਰਕਾਰ ਚੱਲ ਗਈ। ਪੁੱਤ ਸਰਕਾਰ ਤੁਹਾਡੀ ਵੈਸੇ ਹੀ ਚੱਲ ਗਈ ਹੁਣ। ਬਹੁਤ ਸਾਰੇ ਕਿਸਾਨ ਆਗੂ ਐਸਐਚਓ ਆ ਗਏ ਜੀ, ਬੁੱਕਾ ਦੇਣ ਚਲੇ ਗਏ। ਐਸਐਸਪੀ ਦਾ ਜਨਮ ਦਿਨ ਹੈ ਜੀ, ਕੇਕ ਕਟਾ ਲਿਆ। ਜੇ ਪੁਲਿਸ ਬਾਰੇ ਇਦਾਂ ਦੀ ਸਮਝ ਰੱਖੋਗੇ, ਕਰੀ ਬੈਠੇ ਕਿਸਾਨਾਂ ਦੀ ਅਗਵਾਈ ਤੁਸੀਂ। ਜਿਹੜੇ ਆਗੂ ਦਾ ਪੁਲਸੀਆ ਯਾਰ ਆ, ਉਹ ਲੋਕਾਂ ਦਾ ਨਹੀਂ ਹੋ ਸਕਦਾ। ਇੱਕ ਸਾਡੇ ਵੀਰ ਨੇ ਬੋਲਦੇ ਕਿਹਾ ਸੀ ਅਸੀਂ ਕਿਹੜਾ ਅੱਤਵਾਦੀ ਆ। ਬਾਈ ਹੁਣ ਆਪਾਂ ਸਾਰੇ ਅੱਤਵਾਦੀ ਹੀ ਆ। ਜਿਹੜਾ ਬੀਐਨਐਸ ਨਵਾਂ ਕਾਨੂੰਨ ਲੈ ਕੇ ਆਇਆ ਮੋਦੀ, ਤਿੰਨ ਨਵੇਂ ਫੌਜਦਾਰੀ ਕਾਨੂੰਨ, ਇੱਕ ਬੱਚੀ ਲਈ ਇਨਸਾਫ ਮੰਗਦੇ ਲੋਕਾਂ ਨੇ ਜੇ ਜਾਮ ਲਾਇਆ, ਇਹ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆ ਗਿਆ। ਜੇ ਇਹਨਾਂ ਨੂੰ ਕਹਿ ਦਿੱਤਾ ਜਾਵੇ ਨਾ ਕਿ ਸਾਰਾ ਟੱਬਰ ਮਾਰ ਕੇ ਆ ਤੈਨੂੰ ਡੀਐਸਪੀ ਬਣਾਉਣੇ ਆ, ਮਿੰਟ ਮਾਰਨਗੇ ਇੱਕ। ਜੇ ਕਿਸੇ ਨੂੰ ਭੁਲੇਖਾ, ਉਹ ਠੰਡੇ ਦਿਮਾਗ ਨਾਲ ਦੁਬਾਰਾ ਸੋਚ ਲੇ। ਕਿਸੇ ਦੇ ਮਿੱਤ ਨਹੀਂ, ਕਿਸੇ ਦੇ ਰਿਸ਼ਤੇਦਾਰ ਨਹੀਂ। ਕਿ ਅਮਰੀਕਾ ਨੇ ਕਿਹਾ ਕਿ ਸਾਡੀ ਮੰਡੀ, ਆਪਣੀ ਮੰਡੀ ਸਾਡੇ ਹਵਾਲੇ ਕਰੋ, ਅਸੀਂ ਸਮਾਨ ਵੇਚਣਾ, ਇਧਰਲਾ ਖਰੀਦਣਾ ਬੰਦ ਕਰੋ। ਅੜਿੱਕਾ ਕੀ ਆ? ਅੜਿੱਕਾ ਕਿਸਾਨ ਲਹਿਰ ਆ, ਤੇ ਉਹਦਾ ਮੁੱਢ ਕੀ ਆ? ਮੁੱਢ ਪੰਜਾਬ ਆ। ਇਸ ਕਰਕੇ ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਕਿਹਾ ਆਪਦੇ ਲਾਡਲੇ ਪੁੱਤ ਨੂੰ ਕਿ ਡਾਂਗ ਫੇਰ। ਇੱਥੇ ਵੀ ਕ੍ਰੋਨੋਲੋਜੀ ਸਮਝ ਲਓ, ਪਹਿਲਾਂ ਮੀਟਿੰਗ 'ਚ ਬੁਲਾ ਕੇ ਬੇਇੱਜ਼ਤ ਕੀਤਾ, ਫਿਰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਫਿਰ ਸ਼ੰਭੂ ਖਨੌਰੀ ਜਿਹਨੂੰ ਕਹਿੰਦੇ ਕਿ ਲੁੱਟਿਆ ਵੀ, ਪੁੱਟਿਆ ਵੀ ਤੇ ਕੁੱਟਿਆ ਵੀ। ਕਿਸਾਨ ਵੀਰੋ ਤੇ ਸਤਿਕਾਰਯੋਗ ਬਜ਼ੁਰਗੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਪੰਜਾਬ ਸਮੇਤ ਪੂਰੇ ਮੁਲਕ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਆ, ਪਹਿਲੀ ਤਾਂ ਗੱਲ ਉਹ ਹੰਕਾਰੀ ਡੀਆਈਜੀ ਮਨਦੀਪ ਸਿੱਧੂ ਜਿਹੜਾ ਕਹਿੰਦਾ ਸੀ ਅਸੀਂ ਕਿਹੜਾ ਰਿਟਾਇਰ ਹੋ ਜਾਣਾ, ਉਹਨੂੰ ਕਹਿਣਾ ਪੁੱਤ ਤੂੰ ਰਿਟਾਇਰ ਹੋ ਗਿਆ ਕਿ ਹੈਗਾ ਹਜੇ? ਆ ਤੇਰੀ ਹਿੱਕ ਤੇ ਮੂੰਗ ਦਲਤਾ ਪੂਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਤੇ ਪੂਰੇ ਮੁਲਕ ਦੇ ਵਿੱਚ ਆ ਬੈਠੇ। ਦੂਸਰੀ ਗੱਲ ਕਿ ਪੰਜਾਬ ਪੁਲਿਸ ਨੇ ਔਰ ਪੰਜਾਬ ਦੀ ਸਰਕਾਰ ਨੇ ਜਿਵੇਂ ਬੇਸ਼ਰਮੀ ਦੇ ਨਵੇਂ ਤੋਂ ਨਵੇਂ ਰਿਕਾਰਡ ਤੋੜੇ ਆ, ਉਹਨੇ ਵੱਡੇ ਤੋਂ ਵੱਡੇ ਬੇਸ਼ਰਮਾਂ ਨੂੰ ਵੀ ਸ਼ਰਮ ਆਉਣ ਲੱਗ।
ਪਿਛਲੇ ਨੌਂ ਦਿਨਾਂ ਤੋਂ ਲਗਾਤਾਰ ਵੀਡੀਓ ਚੱਲ ਰਹੀਆਂ ਨੇ ਕਿ ਇਹ ਇੱਥੋਂ ਚਾਰ ਟਰਾਲੀਆਂ ਮਿਲੀਆਂ, ਇੱਥੋਂ ਪੰਜ ਟਰਾਲੀਆਂ ਮਿਲੀਆਂ, ਆਹ ਟਰਾਲੀਆਂ ਝਾੜੂ ਵਾਲਿਆਂ ਦੇ ਘਰੇ, ਆਹ ਟਰਾਲੀ ਝਾੜੂ ਸਮਰਥਕ ਦੇ ਘਰੇ, ਆਹ ਟਰਾਲੀ ਫਲਾਣਾ ਪੁਲਿਸ ਵਾਲਾ ਰਹਿ ਗਿਆ, ਕੂਲਰ, ਪੱਖੇ, ਗੈਸ ਸਿਲੰਡਰ ਪੁਲਿਸ ਵਾਲੇ ਲੈ ਗਏ। ਨੌਂ ਦਿਨ ਲਗਾਤਾਰ ਉਹ ਚੱਲਦਾ ਰਿਹਾ ਮੋਬਾਈਲਾਂ ਤੇ, ਟੀਵੀਆਂ ਤੇ। ਤੇ ਕੱਲ ਉੱਥੇ ਡੀਆਈਜੀ ਮਨਦੀਪ ਸਿੱਧੂ ਜਾ ਕੇ ਕਹਿੰਦਾ ਕਿ ਕੋਈ ਚੋਰੀ ਦੀ ਘਟਨਾ ਨਹੀਂ ਹੋਈ। ਉਹਦੇ ਕਹਿਣ ਦਾ ਮਤਲਬ ਜਾਂ ਤਾਂ ਇਹ ਆ ਕਿ ਜਿਹੜਾ ਖਾਕੀ ਵਰਦੀ ਪਾ ਕੇ ਟਰੈਕਟਰ ਟਰਾਲੀ ਲੈ ਗਿਆ, ਸਮਾਨ ਚੁੱਕ ਕੇ ਲੈ ਗਿਆ, ਉਹਨੂੰ ਚੋਰੀ ਨਹੀਂ ਕਹਿੰਦੇ ਹੁੰਦੇ, ਕਿਉਂਕਿ ਇਹਨਾਂ ਦਾ ਤਾਂ ਕੰਮ ਹੀ ਆ ਚੱਕਣਾ। ਜਿਹੜੇ ਵੀਹ ਵੀਹ ਪੰਜਾਹ ਪੰਜਾਹ ਰੁਪਈਏ ਤੱਕ ਲੈਂਦੇ ਆ ਮੋੜਾਂ ਤੇ ਖੜ ਕੇ, ਕਹਿਣਗੇ ਜੀ ਚਲਾਨ ਕੱਟਤਾ ਜੀ, ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਤੇ ਜਿਹੜੀ ਸੜਕ ਤੇ ਖੜੇ ਹੁੰਦੇ ਡੇਢ ਸੌ ਚ ਖੱਡਾ ਹੁੰਦਾ, ਵੀ ਪਹਿਲਾਂ ਇਹਨੂੰ ਤਾਂ ਬਣਾ ਲਓ, ਜਿਹੜੀ ਲੋਕਾਂ ਦੀ ਜਾਨ ਮਾਲ ਦਾ ਜਾਨ ਦਾ ਨੁਕਸਾਨ ਕਰਦੀ ਟੁੱਟੀ ਸੜਕ, ਚਲਾਨ ਕੱਟਣ ਵਾਸਤੇ ਉੱਥੇ ਖੜ ਜਾਂਦੇ ਆ। ਕਾਹਦੇ ਵਾਸਤੇ? ਕਿ ਜੇਬਾਂ ਭਰਨੀਆਂ ਹੁੰਦੀਆਂ। ਔਰ ਜਿਸ ਪੱਧਰ ਤੱਕ ਪੰਜਾਬ ਸਰਕਾਰ ਗਈ, ਉਹਨਾਂ ਦਾ ਵਿਧਾਇਕ ਕਹਿੰਦਾ ਜੇ ਟਰਾਲੀਆਂ ਦੀਆਂ ਅਸੀਂ ਜਾਂਚਾਂ ਕਰਾਉਣ ਲੱਗੇ ਤੇ ਸਰ ਗਿਆ, ਸਾਡੇ ਟੱਕ ਚੋਂ ਦਾਤਰੀ ਗਾਂਹ ਹੋ ਜੇ ਸਾਨੂੰ ਉਹਦਾ ਫਿਕਰ ਪੈ ਜਾਂਦਾ, ਤੇ ਤੂੰ ਕਹਿੰਦਾ ਟਰਾਲੀ ਦੀ ਜਾਂਚ ਨਹੀਂ ਕਰਾਉਣੀਗੀ। ਉਹ ਕਹਿੰਦਾ ਫਿਰ ਤਾਂ ਸਰਕਾਰ ਚੱਲ ਗਈ। ਪੁੱਤ ਸਰਕਾਰ ਤੁਹਾਡੀ ਵੈਸੇ ਹੀ ਚੱਲ ਗਈ, ਹੁਣ ਚੱਲ ਗਈ ਇਹ ਜਿਹੜੀ ਚੱਲਣੀ ਸੀ, ਕਿਉਂਕਿ ਤੁਹਾਡੇ ਵਰਗੇ ਮੂਰਖ ਬੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਨੱਬੇ ਪਰਸੈਂਟ ਕਿਸਾਨੀ ਇੱਥੇ ਪੰਜ ਏਕੜ ਤੋਂ ਘੱਟ ਵਾਲੀ ਆ, ਉਹਨਾਂ ਨੇ ਪਤਾ ਨਹੀਂ ਕਿਹੜੇ ਆੜ੍ਹਤੀਏ ਤੋਂ, ਕਿਹੜੇ ਬੈਂਕ ਤੋਂ, ਕਿਹੜੇ ਸ਼ਾਹੂਕਾਰ ਤੋਂ ਵਿਆਜੂ ਪੈਸਾ ਲੈ ਕੇ ਆਪਣੇ ਖੇਤੀ ਦੇ ਸੰਦ ਬਣਾਏ ਆ। ਤੇ ਇੱਕ ਕਹਿੰਦਾ ਇਹਨਾਂ ਦਾ ਕਿਹੜਾ ਕੋਹੇਨੂਰ ਹੀਰਾ ਸੀ, ਇਹ ਕਹਿੰਦਾ ਜਾਂਚ ਦੀ ਲੋੜ ਨਹੀਂ। ਤੇ ਕੀ ਇਹੋ ਜਿਹੀ ਸਰਕਾਰ ਤੋਂ ਉਮੀਦ ਕਰਨੀ ਚਾਹੀਦੀ ਆ? ਉਸ ਤੋਂ ਅਗਲੀ ਗੱਲ ਕਿ ਜਿਹੜਾ ਇਹ ਹੱਲਾ, ਮੇਰੇ ਵੀਰੋ ਬਜ਼ੁਰਗੋ, ਇਹ ਆਮ ਹੱਲਾ ਨਹੀਂਗਾ। ਆਪਾਂ ਪਿਛਲੇ ਜਦੋਂ ਐਮਐਲਏ ਦੇ ਘਰ ਘੇਰੇ ਉਦੋਂ ਵੀ ਗੱਲ ਕੀਤੀ ਸੀ, ਭਾਰਤ ਦੀ ਸਾਰੀ ਦੀ ਸਾਰੀ ਖੇਤੀ ਨੀਤੀ ਸਾਮਰਾਜੀਆਂ ਦੀ ਦਿਸ਼ਾ ਦੇ ਅਨੁਸਾਰ ਆ। ਹਰੇ ਇਨਕਲਾਬ ਦਾ ਖੇਤੀ ਮਾਡਲ ਆਇਆ ਕਿ ਦੂਜੇ ਵਿਸ਼ਵ ਜੰਗ ਤੋਂ ਬਾਅਦ ਜਿਹੜੀ ਵਾਰ ਇੰਡਸਟਰੀ ਅਮਰੀਕਾ ਨੇ ਖੜੀ ਕੀਤੀ ਸੀ, ਉਹ ਬੰਦ ਹੋਣ ਦਾ ਖਤਰਾ ਸੀ। ਉਹ ਜੰਗੀ ਸਨਅਤ ਦੇ ਵਿੱਚ ਰਸਾਇਣਿਕ ਖਾਦਾਂ, ਪੈਸਟੀਸਾਈਡ ਸਭ ਕੁਝ ਬਣਾਇਆ ਤਾਂ ਕਿ ਇੰਡਸਟਰੀ ਚੱਲਦੀ ਰਵੇ, ਤੇ ਉਹ ਜ਼ਹਿਰਾਂ ਦੀ ਖੇਤੀ ਸਾਡੇ ਇੱਥੇ ਕਰਵਾਈ, ਜਿਹਨੇ ਸਾਡਾ ਹਵਾ, ਪਾਣੀ, ਮਿੱਟੀ ਪਲੀਤ ਕਰਤਾ, ਤੇ ਜਿੱਥੋਂ ਦਾਰਾ ਸਿੰਘ ਪੈਦਾ ਹੁੰਦੇ ਸੀ ਉਹ ਘਰ ਘਰ ਚੋਂ ਕੈਂਸਰ ਨਿਕਲਣ ਲਾਤਾ। ਸਾਡੀਆਂ ਲੋੜਾਂ ਮੁਤਾਬਕ ਨਹੀਂ ਖੇਤੀ ਕਰਵਾਈ ਕਿ ਸਾਨੂੰ ਕਿਹੜੀ ਲੋੜ ਆ, ਸਾਨੂੰ ਕਿਹੜੀ ਖੇਤੀ ਨੀਤੀ ਦੀ ਜ਼ਰੂਰਤ ਆ। ਉਸ ਤੋਂ ਅਗਾਂਹ ਡਬਲਯੂ ਟੀ ਓ ਆ ਗਿਆ ਬਾਅਦ ਚ, ਕਿ ਦੁਨੀਆ ਦੇ ਜਿਹੜੇ ਚਾਰ ਬਿਲ ਗੇਟਸ ਵਰਗੇ ਜਿਹਦੇ ਕੋਲ ਚਾਰ ਚਾਰ ਲੱਖ ਕਿੱਲਾ ਜ਼ਮੀਨ ਆ, ਕਿ ਉਹਨਾਂ ਦਾ ਜਿਹੜਾ ਖੇਤੀ ਦਾ ਵਾਧੂ ਸਮਾਨ ਆ ਉਹ ਸਾਡੇ ਇਹਨਾਂ ਗਰੀਬ ਮੁਲਕਾਂ 'ਚ ਵਿਕੇ, ਇੱਥੋਂ ਦੇ ਕਿਸਾਨ ਦੀ ਸਰਕਾਰੀ ਖਰੀਦ ਖਤਮ ਹੋਵੇ, ਇਹਨੂੰ ਖੇਤੀ ਤੋਂ ਬਾਹਰ ਕੀਤਾ ਜਾਵੇ, ਸਬਸਿਡੀ ਖਤਮ ਹੋਵੇ, ਜਨਤਕ ਵੰਡ ਪ੍ਰਣਾਲੀ ਖਤਮ ਹੋਵੇ। ਉਹ ਕੰਮ ਚੱਲ ਪਿਆ ਜਦੋਂ ਅਮਰੀਕਾ ਦੀ ਚੌਧਰ ਸੀ। ਤੇ ਅੱਜ ਜਦੋਂ ਦੁਨੀਆ ਦਾ ਸਾਮਰਾਜੀ ਸੰਸਾਰ ਪ੍ਰਬੰਧ ਕੱਲੀ ਅਮਰੀਕਾ ਦੀ ਥਾਣੇਦਾਰੀ ਨਹੀਂ ਰਹਿ ਗਈ, ਬਹੁਤ ਧਰੂਵੀ ਬਣ ਗਿਆ, ਉਹਦੇ ਸ਼ਰੀਕ ਪੈਦਾ ਹੋ ਗਏ, ਰੂਸ ਉੱਭਰ ਗਿਆ, ਚੀਨ ਉੱਭਰ ਗਿਆ। ਹੁਣ ਕੱਲੀ ਅਮਰੀਕਾ ਦੀ ਚੌਧਰ ਨਹੀਂ ਚੱਲਦੀ। ਤੇ ਜਿਹੜਾ ਗਲੋਬਲਾਈਜੇਸ਼ਨ ਲੈ ਕੇ ਆਇਆ ਸੀ ਟਰੰਪ, ਉਹਨੇ ਕਿਹਾ ਅਮਰੀਕਾ ਫਸਟ, ਉਹਨੇ ਉਹਨੇ ਖੁਦ ਉਸ ਗਲੋਬਲਾਈਜੇਸ਼ਨ ਨੂੰ ਖੁਦ ਬ੍ਰੇਕ ਲਾਤੀ। ਤੇ ਹੁਣ ਬਾਈਲੈਟਰਲ ਟ੍ਰੀਟੀ, ਟ੍ਰਾਈਲੈਟਰਲ ਟ੍ਰੀਟੀ, ਇਹ ਦੌਰ ਚੱਲ ਪਿਆ ਕਿ ਡਬਲਯੂ ਟੀ ਓ ਨੂੰ ਤੋਂ ਅੱਗੇ ਜਾਂਦਿਆਂ ਦੋ ਮੁਲਕ, ਤਿੰਨ ਮੁਲਕ ਆਪਸ ਦੇ ਵਿੱਚ ਸੰਧੀਆਂ ਕਰ ਰਹੇ ਵਪਾਰ ਦੀਆਂ। ਤੇ ਉਹਦੇ ਚੋਂ ਟਰੰਪ ਕਹਿੰਦਾ ਕਿ ਜੇ ਤੁਸੀਂ ਸਾਡੇ ਨਾਲ ਸੰਧੀ ਕਰਨੀ ਆ, ਟੈਰਿਫ ਘਟਾਓ। ਤੇ ਕੁਝ ਦਿਨ ਪਹਿਲਾਂ ਉਹਨੇ ਬਹੁਤ ਸਪਸ਼ਟ ਰੂਪ ਚ ਕਹਿਤਾ ਭਾਰਤ ਸਰਕਾਰ ਨੂੰ ਕਿ ਆਪਣੀ ਮੰਡੀ ਸਾਡੇ ਵਾਸਤੇ ਖੋਲ ਦਿਓ। ਦੁਨੀਆ 'ਚ ਸਭ ਤੋਂ ਵੱਧ ਖੇਤੀ ਵਸਤਾਂ ਅਮਰੀਕਾ ਵੇਚਦਾ ਤੇ ਉਹਦਾ ਸਭ ਤੋਂ ਵੱਡਾ ਗਾਹਕ ਸਾਡਾ ਮੁਲਕ ਬਣਨ ਜਾ ਰਿਹਾ। ਦਾਲਾਂ ਉੱਥੋਂ ਆ ਰਹੀਆਂ ਨੇ। ਪਿਛਲੇ ਸਾਲ ਅਖਰੋਟ, ਬਦਾਮ, ਸੇਬ ਤੇ ਲਾਈਆਂ ਡਿਊਟੀਆਂ ਹਟਾਤੀਆਂ। ਇੱਧਰ ਸੇਬ ਪੈਦਾ ਕਰਨ ਵਾਲਾ ਕਿਸਾਨ ਉੱਜੜਦਾ ਉੱਜੜ ਜੇ, ਅਮਰੀਕਾ ਦਾ ਸੇਬ ਇੱਧਰ ਵਿਕਣਾ ਚਾਹੀਦਾ। ਤੇ ਹੁਣ ਉਹ ਡੇਅਰੀ ਦਾ ਸਮਾਨ ਇੱਧਰ ਲਿਆਉਣ ਨੂੰ ਤਿਆਰ ਆ। ਉਹ ਚ ਕੀ ਆ? ਦੁੱਧ, ਘਿਓ, ਸਭ ਕੁਛ। ਮੱਛੀ ਇੱਧਰ ਵੇਚਣ ਨੂੰ ਤਿਆਰ ਆ, ਸਬਜ਼ੀ ਇੱਧਰ ਵੇਚਣ ਨੂੰ ਤਿਆਰ ਆ, ਫਲ ਇੱਧਰ ਵੇਚਣ ਨੂੰ ਤਿਆਰ ਆ, ਅਨਾਜ ਇੱਧਰ ਵੇਚਣ ਨੂੰ ਤਿਆਰ ਆ, ਤੇ ਭਾਰਤ ਸਰਕਾਰ ਉਹਦੇ ਅੱਗੇ ਵਿਛੀ ਹੋਈ ਆ। ਤੇ ਜੇ ਬਈ ਉਹਨਾਂ ਦਾ ਸਾਰਾ ਕੁਝ ਇੱਧਰ ਵਿਕਣਾ ਤੇ ਸਾਡਾ ਕੁਝ ਨਹੀਂ ਵਿਕਣਾਗਾ, ਫਿਰ ਤਾਂ ਅਸੀਂ ਵਿਕਾਂਗੇ, ਫਿਰ ਤੇ ਇੱਥੋਂ ਦੀ ਕਿਸਾਨੀ ਵਿਕੂਗੀ। ਤੇ ਫਿਰ ਇਸ ਦੇਸ਼ 'ਚ ਸਾਡਾ ਹੈ ਕੀ? ਜਿਹੜੇ ਜਿਨ੍ਹਾਂ ਦਾ ਰਾਸ਼ਟਰਵਾਦ ਸਾਮਰਾਜੀਆਂ ਦੇ ਤਲਵੇ ਚੱਟਣੇ ਆ, ਜਿਨ੍ਹਾਂ ਦਾ ਰਾਸ਼ਟਰਵਾਦ ਟਰੰਪ ਅੱਗੇ ਵਿਸ ਜਾਣਾ ਹੈਗਾ ਕਿ ਇੱਥੋਂ ਦਾ ਕਿਸਾਨ ਉੱਜੜਦਾ ਤੇ ਉੱਜੜ ਜੇ। ਇਸ ਕਰਕੇ ਜਿਹੜਾ ਉਹ ਕਹਿੰਦਾ ਸੀ ਨਾ ਅਮਿਤ ਸ਼ਾਹ ਕਿ ਕ੍ਰੋਨੋਲੋਜੀ ਸਮਝ ਲੀਜੀਏ, ਉਹ ਕ੍ਰੋਨੋਲੋਜੀ ਸਮਝ ਲਓ। ਟਰੰਪ ਕਹਿੰਦਾ ਮੰਡੀ ਸਾਡੇ ਹਵਾਲੇ ਕਰ ਦੋ, ਕੇਂਦਰ ਸਰਕਾਰ ਹਾਮੀ ਭਰ ਰਹੀ ਆ, ਤੇ ਉਹਦੇ ਅੱਗੇ ਅੜਿੱਕਾ ਕੀ ਆ? ਇਸ ਮੁਲਕ ਦੀਆਂ ਪਾਰਲੀਮਾਨੀ ਪਾਰਟੀਆਂ ਚੋਂ ਕੋਈ ਅੜਿੱਕਾ ਨਹੀਂ ਕੋਈ ਉਹਨਾਂ ਦੇ ਅੱਗੇ। ਇੱਥੇ ਬਹੁਤ ਸਾਰੇ ਵੀਰਾਂ ਨੇ ਕਿਹਾ ਕਿ ਇਹਨਾਂ ਨੂੰ ਦੇਖਾਂਗੇ, ਇਹਨਾਂ ਨੂੰ ਸਬਕ ਸਿਖਾਵਾਂਗੇ। ਸਬਕ ਤਾਂ ਸਿਖਾਈਏ ਸਿਖਾਈਏ, ਖੁਦ ਵੀ ਸਬਕ ਸਿੱਖੀਏ। ਇਹ ਸਾਰੇ ਇੱਕੋ ਜਿਹੇ ਆ। ਝਾੜੂ ਦੀ ਥਾਂ ਤੇ ਕੋਈ ਪੋਚੇ ਵਾਲਾ ਆ ਜਾਊਗਾ, ਕੋਈ ਹੋਰ ਆ ਜਾਊਗਾ। ਕੀ ਕੋਈ ਕਹਿੰਦਾ, ਜਿਹੜੀ ਸਿਆਸੀ ਪਾਰਟੀ ਕੋਈ ਕਹਿੰਦੀ ਕਿ ਅਸੀਂ ਕਾਰਪੋਰੇਟ ਨੂੰ ਇਸ ਮੁਲਕ ਚੋਂ ਬਾਹਰ ਕੱਢ ਦਾਂਗੇ, ਅੰਬਾਨੀ ਅਡਾਨੀ ਦੀ ਜਾਇਦਾਦ ਜ਼ਬਤ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਭਲੇ ਤੇ ਲਾਵਾਂਗੇ, ਭਾਰਤ ਨੂੰ ਡਬਲਯੂ ਟੀ ਓ ਤੋਂ ਬਾਹਰ ਲੈ ਕੇ ਆਵਾਂਗੇ, ਕੋਈ ਵੀ ਖੇਤੀ ਸਮਝੌਤਾ ਇੱਥੋਂ ਦੇ ਕਿਸਾਨਾਂ ਦੇ ਹਿੱਤਾਂ ਦੇ ਉਲਟ ਨਹੀਂ ਕਰਾਂਗੇ, ਕੋਈ ਸਿਆਸੀ ਪਾਰਟੀ ਨਹੀਂ ਕਹਿੰਦੀ ਇਹ। ਉਹ ਜਿਵੇਂ ਅਸੀਂ ਇਹ ਗੱਲਾਂ ਕਰਦੇ ਰਹਿੰਦੇ ਆ, ਪਰ ਹੁੰਦਾ ਕੀ ਆ, ਜਦੋਂ ਵੋਟਾਂ ਦਾ ਟਾਈਮ ਆਉਂਦਾ, ਅਸੀਂ ਨੀਤੀਆਂ ਦੀ ਗੱਲ ਚਰਚਾ 'ਚ ਕਰਨ ਦੀ ਬਜਾਏ, ਨੀਤੀਆਂ ਤੋਂ ਤਾਂ ਸਵਾਲ ਪੁੱਛਣ ਦੀ ਬਜਾਏ ਕਿ ਤੁਸੀਂ ਕੀ ਕਰੋਗੇ, ਸਾਡੀ ਹਾਲਤ ਕੀ ਬਣ ਜਾਂਦੀ ਆ। ਉਹ ਕਹਿੰਦੇ ਵੀ ਕਿਤੇ ਕਬੂਤਰ ਸੀਗੇ ਬੜੇ ਸੋਹਣੇ, ਇੱਕ ਬੰਦੇ ਨੂੰ ਲੱਗਾ ਵੀ ਸ਼ਿਕਾਰੀ ਆਊਗਾ, ਇਹਨਾਂ ਨੂੰ ਜਾਲ 'ਚ ਫਸਾ ਕੇ ਲੈ ਜਾਊਗਾ। ਉਹ ਕਬੂਤਰਾਂ ਨੂੰ ਪੜਾਉਣ ਲੱਗ ਗਿਆ, ਕਹਿੰਦਾ ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਚੋਗਾ ਚੁਗਣਾ ਨਹੀਂ, ਜਾਲ 'ਚ ਫਸਣਾ ਨਹੀਂ। ਕਬੂਤਰਾਂ ਨੇ ਚੰਗੀ ਤਰ੍ਹਾਂ ਸਬਕ ਯਾਦ ਕਰ ਲਿਆ। ਸ਼ਿਕਾਰੀ ਆ ਗਿਆ, ਚੋਗਾ ਪਾਤਾ, ਜਾਲ ਲਾਤਾ, ਜਾਲ 'ਚ ਕਬੂਤਰ ਫਸ ਗਏ। ਤੇ ਕਬੂਤਰ ਜਾਲ 'ਚ ਫਸੇ ਕੀ ਬੋਲ ਰਹੇ ਆ? ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਚੋਗਾ ਚੁਗਣਾ ਨਹੀਂ, ਜਾਲ 'ਚ ਫਸਣਾ ਨਹੀਂ। ਇਹ ਸਰਕਾਰਾਂ ਬਹੁਤ ਮਾੜੀਆਂ ਜੀ, ਇਹ ਸਾਰੇ ਹਰਾਮੀ ਆ ਜਿਹੜਾ ਵੀ ਸੱਤਾ 'ਚ ਬਹਿ ਜਾਂਦਾ, ਤੇ ਜਦੋਂ ਆ ਜਾਂਦੇ ਫੇਰ ਹਰਲ ਹਰਲ ਕਰਦੇ ਮਗਰ ਮਗਰ। ਇਹ ਆਪਾਂ ਕਹਿੰਦੇ ਕਿ ਸਬਕ ਸਿਖਾਈਏ, ਆਪਾਂ ਵੀ ਸਿੱਖੀਏ ਸਬਕ। ਅੱਜ ਕੋਈ ਸਿਆਸੀ ਧਿਰ ਜਿਹੜੀ ਪਾਰਲੀਮਾਨੀ ਆ, ਉਹ ਕਾਰਪੋਰੇਟ ਵਾਸਤੇ ਕੋਈ ਮੁਸ਼ਕਲ ਨਹੀਂ। ਮੁਸ਼ਕਲ ਕੌਣ ਆ? ਮੁਸ਼ਕਲ ਆ ਤੁਹਾਡੇ ਇਕੱਠ ਆ, ਤੁਹਾਡੀ ਕਿਸਾਨ ਲਹਿਰ ਮੁਸ਼ਕਲ ਆ ਉਹਨਾਂ ਵਾਸਤੇ। ਇਸ ਕਰਕੇ ਕ੍ਰੋਨੋਲੋਜੀ ਜਿਹੜੀ ਅਮਿਤ ਸ਼ਾਹ ਕਹਿੰਦਾ ਨਾ, ਉਹ ਸਮਝ ਲਓ ਕਿ ਅਮਰੀਕਾ ਨੇ ਕਿਹਾ ਕਿ ਸਾਡੀ ਮੰਡੀ, ਆਪਣੀ ਮੰਡੀ ਸਾਡੇ ਹਵਾਲੇ ਕਰੋ, ਅਸੀਂ ਸਮਾਨ ਵੇਚਣਾ, ਇੱਧਰਲਾ ਖਰੀਦਣਾ ਬੰਦ ਕਰੋ। ਅੜਿੱਕਾ ਕੀ ਆ? ਅੜਿੱਕਾ ਕਿਸਾਨ ਲਹਿਰ ਆ, ਤੇ ਉਹਦਾ ਮੁੱਢ ਕੀ ਆ? ਮੁੱਢ ਪੰਜਾਬ ਆ। ਇਸ ਕਰਕੇ ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਕਿਹਾ, ਆਪਦੇ ਲਾਡਲੇ ਪੁੱਤ ਨੂੰ, ਕਿ ਡਾਂਗ ਫੇਰ। ਇੱਥੇ ਵੀ ਕ੍ਰੋਨੋਲੋਜੀ ਸਮਝ ਲਓ, ਪਹਿਲਾਂ ਮੀਟਿੰਗ 'ਚ ਬੁਲਾ ਕੇ ਬੇਇੱਜ਼ਤ ਕੀਤਾ, ਫਿਰ ਚੰਡੀਗੜ੍ਹ ਦੀ ਜਾਣ ਦਿੱਤਾ, ਫਿਰ ਸ਼ੰਭੂ ਖਨੌਰੀ ਜਿਹਨੂੰ ਕਹਿੰਦੇ ਕਿ ਲੁੱਟਿਆ ਵੀ, ਪੁੱਟਿਆ ਵੀ ਤੇ ਕੁੱਟਿਆ ਵੀ, ਤੇ ਉੱਤੋਂ ਜੋ ਪੁਲਿਸ ਵਾਲਿਆਂ ਦੀ ਬੋਲਬਾਣੀ ਸੀ ਸਭ ਨੇ ਸੁਣੀ ਆ।
ਤੇ ਕਈ ਗੱਲ ਕਈਆਂ ਨੂੰ ਕੌੜੀ ਲੱਗੂਗੀ। ਬਹੁਤ ਸਾਰੇ ਕਿਸਾਨ ਆਗੂ ਐਸਐਚਓ ਆ ਗਏ ਜੀ, ਬੁੱਕਾ ਦੇਣ ਚਲੇ ਗਏ, ਐਸਐਸਪੀ ਦਾ ਜਨਮ ਦਿਨ ਹੈ ਜੀ, ਕੇਕ ਕਟਾ ਲਿਆ। ਜੇ ਪੁਲਿਸ ਬਾਰੇ ਇਦਾਂ ਦੀ ਸਮਝ ਰੱਖੋਗੇ, ਕਰੀ ਬੈਠੇ ਕਿਸਾਨਾਂ ਦੀ ਅਗਵਾਈ ਤੁਸੀਂ। ਜਿਹੜੇ ਆਗੂ ਦਾ ਪੁਲਸੀਆ ਯਾਰ ਆ, ਉਹ ਲੋਕਾਂ ਦਾ ਨਹੀਂ ਹੋ ਸਕਦਾ। ਸਾਡਾ ਕੋਈ ਨਹੀਂਗਾ। ਕੋਈ ਪੁਲਿਸ ਵਾਲਾ ਦਾਅਵੇ ਨਾਲ ਕਹਦੇ ਸਾਡੇ ਨਾਲ ਬਣਦੀ ਆ, ਕਿਸੇ ਨਾਲ ਨਹੀਂ ਬਣਦੀ। ਕੋਈ ਸਿਪਾਹੀ, ਕੋਈ ਹੌਲਦਾਰ, ਹੇਠਲੇ ਲੈਵਲ ਲੈਵਲ ਦਾ ਪੁਲਿਸ ਅਧਿਕਾਰੀ ਕੋਈ ਤੁਹਾਡੇ ਪ੍ਰਤੀ ਹਮਦਰਦੀ ਰੱਖ ਸਕਦਾ? ਜਿੰਨੇ ਵੱਡੇ ਅਫਸਰ ਬਣਦੇ ਜਾਂਦੇ ਆ, ਇਹਨਾਂ ਦਾ ਦਿਮਾਗ ਓਨਾ ਹੀ ਖਰਾਬ ਹੁੰਦਾ ਜਾਂਦਾ। ਇਸ ਕਰਕੇ ਉਹਨਾਂ ਤੋਂ ਮਤ ਭਲੇ ਦੀ ਆਸ ਰੱਖੋ ਕਿ ਤੁਹਾਡੇ ਨਾਲ ਕਿਸੇ ਨੇ ਕੇਕ ਕੱਟ ਲਿਆ ਜਾਂ ਤੁਸੀਂ ਇੱਥੋਂ ਵੀ ਰਿਟਾਇਰ ਹੋ ਰਿਟਾਇਰ ਹੋ ਗਿਆ ਉਹਨੂੰ ਵਿਦਾਇਗੀ ਪਾਰਟੀ ਦੇਤੀ। ਇਦਾਂ ਦੇ ਚੱਕਰਾਂ 'ਚ ਨਾ ਪਾਓ, ਪੈ ਜਿੰਨੇ ਪੈਣਾ ਪਈ ਵੀ ਜਾਓ, ਪਰ ਇਹ ਪੁਲਿਸ, ਇੱਥੋਂ ਦੀਆਂ ਲਟੇਰੀ ਸਿਆਸੀ ਪਾਰਟੀਆਂ, ਇਹਨਾਂ ਤੋਂ ਕਿਸੇ ਤਰ੍ਹਾਂ ਦੀ ਝਾਕ ਰੱਖਣ ਦੀ ਲੋੜ ਨਹੀਂ ਜੇ ਆਪਣੀ ਰੋਜੀ ਰੋਟੀ ਜ਼ਮੀਨ ਬਚਾਉਣੀ ਆ। ਦੋ ਤਿੰਨ ਮਿੰਟ ਲਾਉਂਗਾ ਜੀ ਹੋਰ ਮੈਂ। ਉਹ ਆਪਣਾ ਏਕਾ, ਆਪਣੀ ਤਾਕਤ, ਝੰਡਾ ਤੇ ਝੰਡੇ 'ਚ ਡੰਡਾ, ਇਹ ਮਜ਼ਬੂਤ ਰੱਖੇ ਤਾਂ ਹੀ ਬਚਾਅ ਹੋ ਸਕਦਾ। ਇੱਕ ਸਾਡੇ ਵੀਰ ਨੇ ਬੋਲਦੇ ਕਿਹਾ ਸੀ, ਅਸੀਂ ਕਿਹੜਾ ਅੱਤਵਾਦੀ ਆ? ਬਾਈ, ਹੁਣ ਆਪਾਂ ਸਾਰੇ ਅੱਤਵਾਦੀ ਹੀ ਆ। ਜਿਹੜਾ ਬੀਐਨਐਸ ਨਵਾਂ ਕਾਨੂੰਨ ਲੈ ਕੇ ਆਇਆ ਮੋਦੀ, ਤਿੰਨ ਨਵੇਂ ਫੌਜਦਾਰੀ ਕਾਨੂੰਨ, ਉਹਦਾ ਜਿਹੜਾ ਸੈਕਸ਼ਨ ਇੱਕ ਸੌ ਤੇਰਾਂ, ਉਹਦੇ ਮੁਤਾਬਕ ਕੋਈ ਵੀ ਜਿਹੜਾ ਉਹ ਅੱਤਵਾਦੀ ਆ, ਕਾਰਵਾਈਆਂ ਕੀ ਆ, ਟੈਰਰਿਸਟ ਐਕਟੀਵਿਟੀ ਕੀ ਆ, ਸੈਕਸ਼ਨ ਇੱਕ ਸੌ ਤੇਰਾਂ ਕਹਿੰਦਾ ਬੀਐਨਐਸ ਦਾ, ਉਹਦੇ ਚ ਕੀ ਆ, ਟੈਰਰਿਸਟ ਐਕਟੀਵਿਟੀਆਂ ਦਰਜ ਕੀਤੀਆਂ ਨੇ ਕੀ ਕੀ ਆ, ਤੇ ਇੱਕ ਲਾਈਨ 'ਚ ਲਿਖਿਆ ਜ਼ਰੂਰੀ ਸੇਵਾਵਾਂ ਦੇ ਵਿੱਚ ਅੜਿੱਕਾ ਵੀ ਅੱਤਵਾਦੀ ਗਤੀਵਿਧੀ ਆ। ਮੌੜ ਮੰਡੀ ਇੱਕ ਬੱਚੀ ਨਾਲ ਬਲਾਤਕਾਰ ਹੋਇਆ, ਉਹਦਾ ਕਤਲ ਹੋ ਗਿਆ, ਪੁਲਿਸ ਕਾਰਵਾਈ ਨਹੀਂ ਕਰ ਰਹੀ ਸੀ, ਲੋਕਾਂ ਨੇ ਜਾਮ ਲਾਇਆ, ਪੁਲਿਸ ਨੇ ਪਰਚਾ ਤਾਂ ਦਰਜ ਕੀਤਾ ਤੇ ਕਾਤਲ ਤੇ ਬਲਾਤਕਾਰੀ ਤਾਂ ਫੜੇ। ਉਹ ਸੜਕ ਰੋਕੀ, ਬੱਸਾਂ ਰੋਕੀਆਂ, ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ। ਆ ਪੈਟਰੋਲ ਪੰਪ ਤੇ ਜਿਹੜੇ ਟਰੱਕਾਂ ਰਾਹੀਂ ਤੇਲ ਆਉਂਦਾ, ਡੀਜ਼ਲ ਪੈਟਰੋਲ ਭਰਨ ਜਾਂਦੇ ਆ, ਉਹ ਰੁਕ ਗਏ, ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ। ਇੱਕ ਬੱਚੀ ਲਈ ਇਨਸਾਫ ਮੰਗਦੇ ਲੋਕਾਂ ਨੇ ਜੇ ਜਾਮ ਲਾਇਆ, ਇਹ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆ ਗਿਆ। ਸਾਡੇ ਪਿੰਡ ਇੱਕ ਕੱਚਾ ਕਮਰਾ, ਬੰਦੇ ਕੋਲੇ ਦਸ ਲੱਖ ਬਿਜਲੀ ਦਾ ਬਿੱਲ ਕੱਢਤਾ ਉਹਦਾ। ਚਲੋ ਮੰਨ ਗਏ ਪੋਲੇ ਪੈਰੀ, ਜੇ ਅਸੀਂ ਬਿਜਲੀ ਅਧਿਕਾਰੀ ਘੇਰਦੇ, ਡਿਊਟੀ 'ਚ ਵਿਘਨ ਪੈਂਦਾ, ਇਹ ਅੱਤਵਾਦੀ ਗਤੀਵਿਧੀ ਦੇ ਘੇਰੇ 'ਚ ਸੀ।
ਤੁਹਾਡਾ ਨਹਿਰੀ ਪਾਣੀ ਬੰਦ ਆ, ਬਿਜਲੀ ਨਹੀਂ ਆ ਰਹੀ, ਮੋਟਰਾਂ ਨਹੀਂ ਚੱਲ ਰਹੀਆਂ, ਪਾਣੀ ਨਹੀਂ ਮਿਲ ਰਿਹਾ ਫਸਲਾਂ ਨੂੰ। ਬਿਜਲੀ ਵਾਲੇ ਘੇਰ ਲਏ, ਨਹਿਰੀ ਮਹਿਕਮੇ ਦੇ ਅਧਿਕਾਰੀ ਘੇਰ ਲਏ। ਇਹ ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ, ਡਿਊਟੀ 'ਚ ਵਿਘਨ ਪੈ ਗਿਆ, ਇਹ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆ ਗਿਆ। ਇਸ ਕਰਕੇ ਬਾਈ ਭੁਲੇਖੇ 'ਚ ਨਾ ਰਹੋ, ਸਾਰੇ ਆਪਾਂ ਹੁਣ ਅੱਤਵਾਦੀ ਹੋਈ ਆ। ਇਹ ਤਾਈਓ ਕਹਿੰਦੇ ਅਸੀਂ ਤਿੰਨ ਕਾਲੇ ਕਾਨੂੰਨ ਮਾੜੇ ਆ। ਤੇ ਜਿਹੜਾ ਕਹਿੰਦੇ ਕਿ ਇਹਨੂੰ ਸਬਕ ਸਿਖਾਵਾਂਗੇ, ਇਹਨੂੰ ਸਿਖਾਵਾਂਗੇ, ਜਿੰਨੂੰ ਵੀ ਲਿਆਉਣ ਦੀ ਇੱਛਾ ਹੋਈ ਉਹਨੂੰ ਪੁੱਛ ਲਿਓ ਜੀ ਕਿ ਵੀ ਆ ਬੀ ਐਨ ਐਸ ਵਰਗੇ ਕਾਨੂੰਨ ਬਈ ਰੱਦ ਕਰਨੇ ਆ ਤੁਸੀਂ? ਕਿਸੇ ਨੇ ਨਹੀਂ ਕਰਨੇਗੇ ਰੱਦ। ਤੇ ਇਹਨਾਂ ਨੂੰ ਲਾਗੂ ਹੋਣ ਤੋਂ ਰੋਕਿਆ ਕਿਵੇਂ ਜਾ ਸਕਦਾ? ਲਾਗੂ ਹੋਣ ਤੋਂ ਰੋਕ ਤੁਹਾਡਾ ਸਿਰਫ ਇੱਕ ਹੀ ਰੋਕ ਸਕਦਾ ਹੈ। ਇਹ ਕਿੱਥੋਂ ਤੱਕ ਜਾ ਰਹੇ ਆ ਸਾਰੇ? ਪਹਿਲਾਂ ਗੋਦੀ ਮੀਡੀਆ ਕੇਂਦਰ ਨੇ ਬਣਾਇਆ, ਦੂਜਾ ਗੋਦੀ ਮੀਡੀਆ ਭਗਵੰਤ ਮਾਨ ਨੇ ਬਣਾਇਆ, ਤੇ ਹੁਣ ਖਬਰ ਆ ਰਹੀ ਆ ਕਿ ਪੰਜਾਬ 'ਚ ਪੱਤਰਕਾਰਾਂ ਦੀ ਲਿਸਟ ਬਣਾ ਰਹੇ ਆ ਕਿ ਕਿਹੜੇ ਕਿਹੜੇ ਪੱਤਰਕਾਰ ਪੰਜਾਬ ਸਰਕਾਰ ਦੀ ਵਾਹ ਵਾਹੀ ਨਹੀਂ ਕਰਦੇਗੇ। ਇਹ ਤੁਸੀਂ ਦੇਖੋ ਕਿ ਕਿੱਧਰ ਨੂੰ ਤੁਰੀ ਹੋਈ ਆ ਗੱਲ। ਇੱਕ ਪੁਲਸੀਆ ਸਟੇਟ ਬਣਾ ਕੇ ਰੱਖਤਾ ਪੰਜਾਬ ਨੂੰ, ਪੁਲਿਸ ਨੂੰ ਅੰਨੇ ਅਧਿਕਾਰ ਦੇਤੇ। ਉਹਨਾਂ ਨੂੰ ਇੱਕ ਦਿਨ ਅਧਿਕਾਰ ਵਰਤਣ ਦਾ ਮੌਕਾ ਮਿਲਿਆ ਇੱਥੇ ਕਿ ਕਿਸਾਨਾਂ ਚੋਂ ਆ ਜੀ, ਕਿਸਾਨਾਂ ਦੇ ਪੁੱਤ ਆ ਜੀ, ਮਜ਼ਦੂਰਾਂ ਦੇ ਪੁੱਤ ਆ ਜੀ, ਚੰਗੀ ਆਪਣੇ ਬਜ਼ੁਰਗਾਂ ਨਾਲ ਗੁਜ਼ਾਰੀ, ਟਰੈਕਟਰ ਨਹੀਂ ਛੱਡਿਆ, ਟਰਾਲੀ ਨਹੀਂ ਛੱਡੀ, ਚਾਹ ਪੱਤੀ, ਖੰਡ, ਕਲ, ਕੂਲਰ, ਪੱਖਾ ਕੁਛ ਨਹੀਂ ਛੱਡਿਆ। ਇਹ ਇਹੋ ਜਿਹੇ ਪੁੱਤ ਆ ਕਿਸਾਨਾਂ ਦੇ। ਜੇ ਇਹਨਾਂ ਨੂੰ ਕਹਿ ਦਿੱਤਾ ਜਾਵੇ ਨਾ ਕਿ ਸਾਰਾ ਟੱਬਰ ਮਾਰ ਕੇ ਆ ਤੈਨੂੰ ਡੀਐਸਪੀ ਬਣਾਉਣੇ ਆ, ਮਿੰਟ ਮਾਰਨਗੇ ਇੱਕ। ਜੇ ਤੁਸੀਂ ਇਹ ਭੁਲੇਖੇ ਚ ਹੋਵੋ, ਕਈਆਂ ਨੂੰ ਲੱਗਦਾ ਹੁੰਦਾ ਸਾਡਾ ਇੱਕ ਪੱਤਰਕਾਰ ਮਿੱਤਰੀ ਗੱਲ ਸੁਣਾਉਣ ਲੱਗ ਗਿਆ, ਜਿਹੜੇ ਚਾਰ ਆ ਆ ਐਸਐਚਓ ਜਿਹੜੇ ਪਟਿਆਲੇ ਵਾਲੇ ਫਸੇ ਆ, ਕਰਨਲ ਕੁੱਟਿਆ। ਕਈ ਬੰਦੇ ਕਹਿਣਗੇ ਪੁਲਿਸ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਪੁਲਿਸ ਬਹੁਤ ਭੈੜੀ ਕਰਦੀ ਆ। ਕਰਨਲ ਪੁਲਿਸ ਦੇ ਖਿਲਾਫ ਬੋਲਦਾ ਸੀ, ਉਹਨੂੰ ਬਹੁਤ ਇੱਜ਼ਤ ਮਾਣ ਦਿੱਤਾ ਪੁਲਿਸ ਨੇ। ਤੁਸੀਂ ਇਹ ਦੇਖੋ ਕਿ ਉਹਨਾਂ ਚੋਂ ਜਿਵੇਂ ਕਿਸੇ ਪੁਲਿਸ ਅਧਿਕਾਰੀ ਕੋ ਅੜ ਗਿਆ, ਕਿਸੇ ਪੱਤਰਕਾਰ ਨੂੰ ਕਿਹਾ ਕਿ ਯਾਰ ਉਹ ਉਹਦੇ ਪੱਖ 'ਚ ਖਬਰ ਚਲਾ ਦੇ, ਉਹ ਕਹਿੰਦਾ ਬਾਈ ਮੈਨੂੰ ਤੂੰ ਇਹ ਦੱਸ, ਜੇ ਇਸੇ ਇੰਸਪੈਕਟਰ ਨੂੰ ਐਸਐਸਪੀ ਕਵੇ ਤੂੰ ਇਹਦੀ ਸਿਫਾਰਿਸ਼ ਕਰ ਰਿਹਾ, ਐਸਐਸਪੀ ਕਵੇ ਕਿ ਇਹਦਾ ਐਨਕਾਊਂਟਰ ਕਰਨਾ, ਇਹ ਤੇਰਾ ਐਨਕਾਊਂਟਰ ਕਰੂ ਕਿ ਨਹੀਂ ਕਰੂ? ਉਹ ਕਹਿੰਦਾ ਬਾਈ ਕਰੂ। ਤੇ ਕਹਿੰਦਾ ਜੇ ਤੂੰ ਮੈਨੂੰ ਇਹਦਾ ਪੱਖ ਕਰਨ ਦੀ ਗੱਲ ਕਰ ਰਿਹਾ, ਡੀਜੀਪੀ ਇਹਨੂੰ ਕਹਿ ਦੇ ਕਿ ਤੂੰ ਫਲਾਣੇ ਪੱਤਰਕਾਰ ਦਾ ਐਨਕਾਊਂਟਰ ਕਰਨਾ, ਇਹ ਕਰੂ ਕਿ ਨਹੀਂ ਕਰੂ? ਕਹਿੰਦਾ ਬਾਈ ਕਰੂ। ਤੇ ਕਹਿੰਦਾ ਫਿਰ ਇਹ ਮਿੱਤ ਕਿੰਦੇ ਹੋਏ, ਫਿਰ ਤੂੰ ਸਿਫਾਰਿਸ਼ ਕਾਹਦੀ ਲਾ ਰਿਹਾ ਇਹਨਾਂ ਦੀ? ਇਸ ਕਰਕੇ ਕਿਸੇ ਦੇ ਮਿੱਤ ਨਹੀਂ ਹੈ। ਜੇ ਕਿਸੇ ਨੂੰ ਭੁਲੇਖਾ ਉਹ ਠੰਡੇ ਦਿਮਾਗ ਨਾਲ ਦੁਬਾਰਾ ਸੋਚ ਲੇ।
ਕਿਸੇ ਦੇ ਮਿੱਤ ਨਹੀਂ, ਕਿਸੇ ਦੇ ਰਿਸ਼ਤੇਦਾਰ ਨਹੀਂ। ਤੇ ਜਦੋਂ ਇਹਨਾਂ ਦੇ ਹੱਥ ਪਾਵਰ ਆ ਜੇ, ਫਿਰ ਇਹ ਜੋ ਕੁਛ ਕਰਦੇ ਹੈਗੇ ਆ, ਇਹ ਉਹਨਾਂ ਤੋਂ ਪੁੱਛੋ ਜਿਨ੍ਹਾਂ ਨੇ ਪਤਾ ਨਹੀਂ ਉਹ ਪੈਸੇ ਮੋੜੇ ਗਏ ਕਿ ਨਹੀਂ ਮੋੜੇ ਗਏ। ਤਿੰਨ ਤਿੰਨ ਚਾਰ ਚਾਰ ਲੱਖ ਦੇ ਟਰਾਲੇ ਲੱਭਦੇ ਨਹੀਂ ਹੈ, ਤੇ ਜਿਨ੍ਹਾਂ ਦੀ ਲੱਭ ਕੇ ਦੇਣ ਦੀ ਡਿਊਟੀ ਆ, ਉਹ ਕਹਿੰਦੇ ਚੋਰੀ ਹੋਈ ਨਹੀਂ। ਫਿਰ ਕਿਹਦੇ ਕੋਲੇ ਜਾਓਗੇ ਬਈ? ਇਸ ਕਰਕੇ ਅੱਜ ਜੋ ਜ਼ਬਰ ਕੀਤਾ ਇਹਨਾਂ ਨੇ ਕਿਸਾਨ ਲਹਿਰ ਤੇ ਉਹਦੇ ਖਿਲਾਫ, ਤੇ ਜੋ ਕਿਸਾਨਾਂ ਦਾ ਕਰੋੜਾਂ ਰੁਪਏ ਦਾ ਸਮਾਨ ਚੋਰੀ ਕੀਤਾ, ਉਹ ਵਾਪਸ ਦਵਾਉਣ ਲਈ ਅੱਜ ਤੁਸੀਂ ਜਿੰਨੇ ਵੀ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਹੋ, ਇਸ ਆਸ ਦੇ ਨਾਲ ਕਿ ਆਪੋ ਆਪਣੇ ਜਿੰਨੇ ਵੀ ਕਿਸਾਨ ਵੀਰ ਹਜੇ ਜਥੇਬੰਦਕ ਢਾਂਚਿਆਂ ਤੋਂ ਬਾਹਰ ਆ, ਕਿਸੇ ਵੀ ਜਥੇਬੰਦੀ ਨਾਲ ਜੁੜੋ, ਪਰ ਵੱਡੀ ਗਿਣਤੀ ਜੁੜੋ, ਇਕੱਠੇ ਹੋਵੋ। ਇਸ ਤੋਂ ਬਿਨਾਂ ਸਾਡੇ ਕੋਲੇ ਕੋਈ ਚਾਰਾ ਨਹੀਂ, ਕੋਈ ਰਸਤਾ ਨਹੀਂ। ਸਮਾਂ ਥੋੜਾ ਵੱਧ ਲੈ ਲਿਆ, ਇਸ ਗੱਲ ਲਈ ਮਾਫੀ ਚਾਹਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।